ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਚੋਣ ਕੁਲਬੀਰ ਸਿੰਘ ਜੀਰਾ ਲੜ ਰਹੇ ਨੇ, ਤਾਂ ਪਰ ਉਹਨਾਂ ਦੇ ਲਈ ਜਿਹੜੇ ਵੱਖ-ਵੱਖ ਹਲਕਿਆਂ ਦੇ ਵਿੱਚ ਕੰਮ ਕਰ ਰਹੇ ਨੇ ਸੁਖਵਿੰਦਰ ਸਿੰਘ Danny Bandala, ਚਰਨਜੀਤ ਸਿੰਘ ਚੰਨੀ ਦਲਿਤ ਚਿਹਰਾ ਨੇ ਪੰਜਾਬ ਦੇ ਵਿੱਚ, ਤੇ ਦੂਸਰਾ ਜਿਹੜਾ ਵੱਡਾ ਨਾਂ ਹੁਣ ਲਗਾਤਾਰ ਉੱਭਰ ਕੇ ਆ ਰਿਹਾ ਹੈ ਦਲਿਤ ਭਾਈਚਾਰੇ ਦੇ ਵਿੱਚੋਂ, ਹਾਲ ਹੀ ਦੇ ਵਿੱਚ ਇਹਨਾਂ ਨੂੰ ਕੋ ਕਨਵੀਨਰ ਵੀ ਪਾਇਆ ਸੀ ਪੰਜਾਬ ਪ੍ਰਦੇਸ਼ ਦੀ congress ਕਮੇਟੀ ਵੱਲੋਂ ਜਿਹੜੀ ਕੰਪੇਨ ਕਮੇਟੀ ਬਣਾਈ ਗਈ ਹੈ, ਤਾਂ ਲਗਾਤਾਰ ਸਰਪ੍ਰਾਈਜ਼ ਕਰਦੇ ਨੇ। congress ਕਮੇਟੀ ਵੀ ਪਿਛਲੀ ਵਾਰੀ ਕਾਰਜਕਾਰੀ ਪ੍ਰਧਾਨ ਬਣਾਇਆ ਸੀ ਪੀਪੀਸੀਸੀ ਦਾ, ਉਦੋਂ ਵੀ ਅਚਾਨਕ ਹੀ ਡੈਨੀ ਜੀ ਦਾ ਨਾਮ ਉੱਭਰਿਆ ਸੀ। ਤਾਂ ਡੈਨੀ ਜੀ ਕੋ ਕਨਵੀਨਰ ਵੀ ਪਾਇਆ, ਪਿਛਲੀ ਵਾਰੀ ਕਾਰਜਕਾਰੀ ਪ੍ਰਧਾਨ ਵੀ ਜਦੋਂ ਪਾਇਆ ਸੀ ਉਦੋਂ ਵੀ ਕਿਸੇ ਨੂੰ ਪਤਾ ਨਹੀਂ ਸੀ। ਸਭ ਤੋਂ ਪਹਿਲਾਂ ਇਹ ਰਿਸਪੌਂਸਿਬਿਲਟੀ ਬੜੀ, ਤੁਸੀਂ ਆਪਣਾ ਹਲਕਾ ਵੀ ਵੇਖਣਾ ਨਾਲ ਪੰਜਾਬ ਦੇ ਵਿੱਚ ਵਿੱਚ ਕੰਪੇਨ ਦੇਖਣੀ ਹੈ, ਕਿੰਨੀ ਕੁ ਇੰਪੋਰਟੈਂਟ ਜ਼ਿੰਮੇਵਾਰੀ ਪਹਿਲਾਂ ਇਹ ਸਮਝਦੇ ਹੋ ਤੁਸੀਂ?
ਦੇਖੋ, ਪਾਰਟੀ ਨੇ ਜਦੋਂ ਵੀ ਜਦੋਂ ਜਦੋਂ ਵੀ ਕੋਈ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਹਮੇਸ਼ਾ ਜਿਹੜਾ ਮੈਂ ਤਨ ਮਨ ਤਨਦੇਹੀ ਦੇ ਨਾਲ ਨਿਭਾਇਆ। ਅਗਰ ਪਾਰਟੀ ਨੇ ਹੁਣ ਮੈਨੂੰ ਇਸ ਕਾਬਲ ਸਮਝਿਆ ਹੈ ਵੀ ਕੋ ਚੇਅਰਮੈਨ ਜਿਹੜਾ ਬਣਾਇਆ, ਉਸ ਜ਼ਿੰਮੇਵਾਰੀ ਨੂੰ ਪੂਰੀ, ਆਪਣੇ ਫਰਜ਼ ਨੂੰ ਜਿਹੜਾ ਪੂਰੀ ਤਨ ਮਨ ਤਨਦੇਹੀ ਦੇ ਨਾਲ ਪੂਰਾ ਅਦਾ ਕਰਾਂਗੇ।
ਤਿੰਨ ਤੁਹਾਡੇ ਨਾਨਾ ਜੀ ਵੀ ਪੰਜਾਬ ਦੇ ਕੈਬਨਿਟ ਵਜ਼ੀਰ ਰਹੇ, ਉਸ ਤੋਂ ਬਾਅਦ ਤੁਹਾਡੇ ਦਾਦਾ ਜੀ ਵੇਰਕਾ ਤੇ ਜੰਡਿਆਲਾ ਤੁਹਾਡੇ ਹਲਕੇ ਦੇ ਵਿੱਚ ਰਿਹਾ, ਪਰ ਕਿਤੇ ਨਾ ਪਿਛਲੀ ਵਾਰੀ ਜੋ ਇੱਕ ਹਵਾ ਚੱਲੀ ਉਸ ਦੇ ਵਿੱਚ ਤੁਹਾਡਾ ਹਲਕਾ ਵੀ ਇਸ ਦੇ ਵਿੱਚ ਪਿੱਛੇ ਰਹਿ ਗਿਆ ਸੀਗਾ। ਹੁਣ ਮੌਜੂਦਾ ਦੌਰ 'ਤੇ ਜੀਰਾ ਸਾਹਿਬ ਜਿਵੇਂ ਲੜ ਰਹੇ ਨੇ, ਤੁਹਾਡੇ ਤੇ ਪਰ ਦੋਵਾਂ ਪਰਿਵਾਰਾਂ ਦੇ ਫੈਮਿਲੀ 'ਚ ਮੌਜੂਦਾ ਦੌਰ 'ਤੇ ਤੁਹਾਡੇ ਹਲਕੇ ਦੀ ਸਿਚੁਏਸ਼ਨ ਕੀ ਹੈ ਜੀ?
ਮੌਜੂਦਾ ਦੌਰ ਦੇ ਵਿੱਚ ਤੁਸੀਂ ਇਸ ਗਗਨ ਜੀ ਸਾਡੇ ਨਾਲ ਹੋ, ਅਸੀਂ ਪਿੰਡ-ਪਿੰਡ ਜਾ ਰਹੇ ਹਾਂ ਔਰ ਬਹੁਤ ਵੱਡਾ ਲੋਕਾਂ ਦਾ ਪਿਆਰ ਸਤਿਕਾਰ ਜਿਹੜਾ ਹੈ, ਇੱਕ ਜੋਸ਼, ਇੱਕ ਹੁਲਾਰਾ ਉਹ ਜ਼ੀਰਾ ਸਾਹਿਬ ਦੇ ਪ੍ਰਤੀ ਔਰ congress party ਦੇ ਪ੍ਰਤੀ ਸਾਫ਼ ਝਲਕਦਾ ਨਜ਼ਰ ਆ ਰਿਹਾ ਹੈ ਔਰ ਇਹ ਸੰਕੇਤ ਦੇ ਰਿਹਾ ਹੈ ਕਿ ਇਹ ਆਉਣ ਵਾਲੀ ਇੱਕ ਜੂਨ ਨੂੰ ਜਿਹੜਾ ਹੈ ਜੰਡਿਆਲੇ ਹਲਕੇ ਦੇ ਲੋਕ ਵਿਸ਼ੇਸ਼ ਤੌਰ ਤੇ ਪੂਰੀ ਪਾਰਲੀਮੈਂਟ ਤਾਂ ਕਰਨ ਹੀ ਜਾ ਰਹੀ ਹੈ, ਲੇਕਿਨ ਜੰਡਿਆਲਾ ਹਲਕਾ ਪਹਿਲੇ ਨੰਬਰ ਤੇ ਆਏਗਾ ਔਰ ਪਾਰਲੀਮੈਂਟ ਦੀ ਚੋਣ ਦੇ ਵਿੱਚ ਜਿਹੜਾ ਹੈ ਇੱਕ ਨੰਬਰ ਦੀ ਜਿਹੜੀ ਹੈ ਜਿੱਤ ਦਰਜ ਵਿੱਚ ਆਪਣਾ ਜਿਹੜਾ ਯੋਗਦਾਨ ਪਾਏਗਾ ਜ਼ੀਰਾ ਸਾਹਿਬ।
ਡੈਨੀ ਜੀ, ਕਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਨੈਸ਼ਨਲ ਲੀਡਰਸ਼ਿਪ ਵੱਲੋਂ ਜਿਹੜੀਆਂ ਰਾਹੁਲ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਸੀ ਉਹਦੀ ਗੱਲ ਕਰ ਰਹੇ ਜੇ, ਜਾਂ ਪੰਜਾਬ congress ਦੇ ਆਪਣੇ ਪੱਧਰ ਤੇ ਜਿਹੜੀ ਲੜਾਈ ਲੜੀ ਜਾ ਰਹੀ ਉਸ ਦੀ ਗੱਲ ਕਰ ਰਹੇ?
ਦੇਖੋ, ਜਿਹੜੀ congress party ਨੇ ਆਪਣੇ ਮੈਨੀਫੈਸਟੋ 'ਚ ਗੱਲ ਕੀਤੀ ਹੈ, ਅੱਜ ਇੱਕ ਬਹੁਤ ਵੱਡੇ ਰੂਪ ਦੇ ਵਿੱਚ ਜਿਹੜਾ ਗਰੀਬਾਂ ਦੇ ਮਸੀਹਾ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਏ ਨੇ Rahul Gandhi ਜੀ, ਔਰ ਉਹਨਾਂ ਨੂੰ ਇੱਕ ਦੇਸ਼ ਦੇ ਅੰਦਰ ਸਰਬ ਪ੍ਰਵਾਨਿਤ ਨੇਤਾ ਦੇ ਰੂਪ ਦੇ ਵਿੱਚ ਵੀ ਦੇਖਿਆ ਜਾ ਰਿਹਾ ਹੈ।
ਜੀ ਜੀ।
ਚਾਹੇ ਉਹ ਵਿਸ਼ੇਸ਼ ਤੌਰ ਤੇ ਉਹਨਾਂ ਨੇ ਕਿਸਾਨ ਭਰਾਵਾਂ ਦੀ ਗੱਲ ਕੀਤੀ ਹੈ ਵੀ ਅਸੀਂ ਹਿੰਦੁਸਤਾਨ ਦੇ ਵਿੱਚ ਜਦੋਂ ਸਰਕਾਰ ਸਥਾਪਿਤ ਕਰਾਂਗੇ ਹਿੰਦੁਸਤਾਨ ਦੇ ਲੋਕਾਂ ਦੇ ਸਾਥ ਦੇ ਨਾਲ, ਤਾਂ ਜਿਹੜੀ ਉਹ ਐਮਐਸਪੀ ਦੀ ਗਰੰਟੀ ਹੈ ਉਸ ਨੂੰ ਲਾਗੂ ਕਰਨ ਦਾ ਗੱਲ ਕੀਤੀ ਹੈ। ਉਸ ਦੇ ਨਾਲ ਨਾਲ ਜਿਹੜੀ ਹੈ ਉਹਨਾਂ ਨੇ ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਹੈ ਉਸ ਨੂੰ ਇਨ ਬਿਨ ਲਾਗੂ ਕਰਨ ਦੀ ਜਿਹੜੀ ਹੈ ਉਹ ਵੀ ਗੱਲ ਕੀਤੀ ਹੈ। ਔਰ ਕਿਸੇ ਅਗਰ ਕਿਸਾਨ ਦੀ ਫਸਲ ਖਰਾਬ ਹੁੰਦੀ ਹੈ ਤੇ ਉਸ ਦਾ ਜਿਹੜਾ ਮੁਆਵਜ਼ਾ ਹੈ ਉਹ ਤੀਹ ਦਿਨ ਦੇ ਅੰਦਰ ਅੰਦਰ ਉਸ ਦੇ ਖਾਤੇ ਦੇ ਵਿੱਚ ਪਾਉਣ ਦੀ ਗੱਲ ਵੀ ਕੀਤੀ ਗਈ ਹੈ। ਜਿੱਥੇ ਕਿਸਾਨਾਂ ਦੇ ਬਾਂਹ ਫੜਨ ਦੀ ਗੱਲ ਕੀਤੀ ਗਈ ਹੈ, ਉੱਥੇ ਨੌਜਵਾਨਾਂ ਦੀ ਬਾਂਹ ਫੜਨ ਦੀ ਗੱਲ ਕੀਤੀ ਹੈ। ਭਾਜਪਾ ਦੀ ਸਰਕਾਰ ਨੇ ਦੇਸ਼ ਦੇ ਵਿੱਚ ਨਾਅਰਾ ਕੀਤਾ ਸੀਗਾ ਦੋ ਲੱਖ ਦੋ ਕਰੋੜ ਨੌਕਰੀਆਂ ਜਿਹੜੀਆਂ ਸੀ ਹਰ ਸਾਲ ਦੇਣ ਦਾ, ਬਟ ਉਹ ਕਿਤੇ ਨਾ ਕਿਤੇ ਆਪਣੇ ਵਾਅਦਿਆਂ ਤੋਂ, ਜੁਮਲਿਆਂ ਤੋਂ ਜਿਹੜੇ ਭੱਜਦੇ ਨਜ਼ਰ ਆਏ ਆ ਦਸਾਂ ਸਾਲਾਂ ਦੇ ਵਿੱਚ। ਔਰ ਇਹ Rahul Gandhi ਜੀ ਔਰ congress party ਦਾ ਜਿਹੜਾ ਹੈ ਗਰੰਟੀ ਔਰ ਵਾਅਦਾ ਹੈ ਵੀ ਤੀਹ ਲੱਖ ਨੌਕਰੀਆਂ ਜਿਹੜੀਆਂ ਹਿੰਦੁਸਤਾਨ 'ਚ ਇਸ ਵੇਲੇ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਖਾਲੀ ਪਈਆਂ ਨੇ, ਉਹਨਾਂ ਨੂੰ ਸਰਕਾਰ ਬਣਨ ਤੋਂ ਬਾਅਦ ਤੁਰੰਤ ਬਿਨਾਂ ਦੇਰੀ ਜਿਹੜਾ ਉਹ ਭਰਨ ਦਾ ਕੰਮ ਜਿਹੜੀ ਹੈ congress party ਕਰੇਗੀ ਔਰ ਨੌਜਵਾਨਾਂ ਨੂੰ ਜਿਹੜੇ ਬੇਰੋਜ਼ਗਾਰੀ ਜਿਹੜੀ ਹੈ ਉਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਕੀਤੀ ਹੈ ਕਿਸਾਨਾਂ ਦੇ ਨਾਲ, ਜਿਹੜਾ ਗਰੀਬ ਮਜ਼ਦੂਰ ਭਰਾ ਨੇ, ਹਰ ਗਰੀਬ ਪਰਿਵਾਰ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ congress party ਨੇ ਐਲਾਨ ਕੀਤਾ ਹੈ ਕਿ ਅਸੀਂ ਹਿੰਦੁਸਤਾਨ ਦੇ ਸਾਰੇ ਤਮਾਮ ਉਹਨਾਂ ਗਰੀਬ ਪਰਿਵਾਰਾਂ ਦੇ ਵਿੱਚ ਉਸ ਮਹਿਲਾ ਦੇ ਖਾਤੇ ਦੇ ਵਿੱਚ ਸਾਢੇ ਅੱਠ ਹਜ਼ਾਰ ਰੁਪਇਆ ਪਾਵਾਂਗੇ, ਜਿਹੜਾ ਲਗਭਗ ਇੱਕ ਲੱਖ ਰੁਪਈਆ ਸਾਲ ਦਾ ਬਣਦਾ ਹੈ। ਉਹ ਕਿਤੇ ਨਾ ਕਿਤੇ ਗਰੀਬੀ ਨੂੰ ਜਿਹੜੀ ਹੈ ਠੱਲ ਪਾਉਣ ਦੀ ਕੋਸ਼ਿਸ਼ ਵੀ congress party ਦੀ ਸਰਕਾਰ ਵੱਲੋਂ ਕੀਤੀ ਜਾਏਗੀ। ਇਸ ਤੋਂ ਇਲਾਵਾ ਜਿਹੜੀ ਉਹ ਨਰੇਗਾ ਦੀ ਸਕੀਮ ਹੈ, ਉਹਦੇ ਵਿੱਚ ਵੀ ਜਿਹੜੀ ਹੈ congress party ਨੂੰ ਲੈ ਕੇ ਆਈ ਸੀ ਔਰ congress party ਦਾ ਹੀ ਵਾਅਦਾ ਹੈ ਕਿ ਸਰਕਾਰ ਸਥਾਪਿਤ ਹੋਣ ਤੋਂ ਬਾਅਦ ਦੇਸ਼ ਅਸੀਂ ਜਿਹੜੀ ਹੈ ਨਰੇਗਾ ਦੀ ਜਿਹੜੀ ਦਿਹਾੜੀ ਹੈ ਉਹਨੂੰ ਅਸੀਂ ਚਾਰ ਸੌ ਰੁਪਇਆ ਕਰਾਂਗੇ।
ਡੈਨੀ ਜੀ, ਜਿਹੜੇ ਚੋਣ ਪ੍ਰਚਾਰ ਦੇ ਦੌਰਾਨ ਤੁਸੀਂ ਹੁਣ ਪੂਰੇ punjab 'ਚ ਵੀ ਜਾਣਾ, punjab ਸਰਕਾਰ ਨਾਲ ਰਿਲੇਟਡ ਜਿਹੜੇ ਮੁੱਦੇ ਨੇ, ਕਿਉਂਕਿ ਚਾਰ ਕੋਣੀ ਟੱਕਰ ਹੈ, ਬੀਜੇਪੀ ਵੀ ਆਪਣੇ ਸਿਰ ਤੇ ਲੜ ਰਹੀ ਹੈ, ਅਕਾਲੀ ਦਲ ਵੀ ਲੜ ਰਿਹਾ ਔਰ ਆਮ ਆਦਮੀ ਪਾਰਟੀ ਵੀ ਆ, ਕਿਸ ਨਾਲ ਮੁਕਾਬਲਾ ਦੇਖਦੇ ਹੋ? ਔਰ ਕੀ punjab ਸਰਕਾਰ ਨੇ ਲਗਾਤਾਰ ਜਿਹੜਾ ਘਰ ਘਰ ਬਿਜਲੀ ਉਹਨਾਂ ਨੇ ਕਿਹਾ ਕਿ ਅਸੀਂ ਮਾਫ ਕਰਾਂਗੇ, ਜਿਹੜੀਆਂ ਗਰੰਟੀਆਂ ਪੂਰੀਆਂ ਕੀਤੀਆਂ, ਕਿ ਸਰਕਾਰ ਦੇ ਨਾਲ ਟੱਕਰ ਹੈ ਜੀ?
ਮੇਰੇ ਖਿਆਲ ਜੋ ਅੱਜ ਹਾਲਾਤ ਮੈਨੂੰ ਇੱਥੇ ਨਜ਼ਰ ਆ ਰਹੇ ਆ, ਦੂਸਰੇ ਜ਼ਿਲ੍ਹਿਆਂ ਦੇ ਵਿੱਚ ਵੀ ਜਾ ਕੇ ਦੇਖ ਕੇ ਆਇਆ, ਉਹ ਕਹਿੰਦੇ ਆ ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ। ਮੈਨੂੰ ਤੇ ਲੱਗਦਾ ਨਹੀਂ ਵੀ ਕੋਈ ਪਾਰਟੀ ਜਿਹੜੀ ਆ congress party ਦੇ ਨਾਲ ਟੱਕਰ ਦੇ ਵਿੱਚ ਹੈਗੀ ਹੈ। ਔਰ ਜਿੱਥੋਂ ਤੱਕ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹੋ, ਤੁਸੀਂ ਸਰਕਾਰ ਦੀ ਗੱਲ ਕੀਤੀ ਹੈ, ਹੁਣ ਤੇ ਪਿੰਡ-ਪਿੰਡ ਜਿਹੜਾ ਮਾਹੌਲ ਹੈ ਉਹ ਸਰਕਾਰ ਦੇ ਖਿਲਾਫ ਬਣ ਚੁੱਕਾ punjab ਦੇ ਵਿੱਚ। ਲੋਕ ਜਿਹੜੀਆਂ ਸਾਡੀਆਂ ਸਤਿਕਾਰਯੋਗ ਮਾਤਾਵਾਂ ਔਰ ਭੈਣਾਂ ਨੇ, ਜਿੱਥੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਦੇਣ ਦਾ ਇੱਕ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਗਿਆ ਸੀ, ਅੱਜ ਉਹ ਜਿਹੜਾ ਮਹਿਲਾਵਾਂ ਦਾ ਇੱਕ ਇੱਕ ਹਜ਼ਾਰ ਰੁਪਇਆ, ਅੱਜ ਸਤਾਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਸਤਾਈ ਹਜ਼ਾਰ ਰੁਪਇਆ ਜਿਹੜਾ ਸੀਗਾ ਉਹ ਇਹਨਾਂ ਮਹਿਲਾਵਾਂ ਦਾ ਬਣਦਾ ਸੀ, ਸਾਡੀਆਂ ਭੈਣਾਂ ਦਾ, ਅੱਜ ਨਿੱਕੇ ਸਤਾਈ ਰੁਪਏ ਤੱਕ ਨਹੀਂ ਕਿਸੇ ਨੇ ਦੇਣ ਦੀ ਕੋਸ਼ਿਸ਼ ਕੀਤੀ। ਅੱਜ ਗਰੀਬਾਂ ਦੀ ਕਣਕ ਜਿਹੜੀ ਆ ਉਹ ਪਿੰਡਾਂ 'ਚ ਤੀਹ ਕਿਲੋ ਤੋਂ ਕੱਟ ਕੇ ਪੰਜ ਕਿਲੋ ਕਰ ਦਿੱਤੀ ਗਈ।
ਇਹ ਡੈਨੀ ਜੀ, ਇਹ ਕਾਫੀ ਮਸਲਾ ਆ ਰਿਹਾ ਹੈ ਜੀ ਪਿੰਡਾਂ ਦੇ ਵਿੱਚ। ਇਹ ਕੀ congress ਸਰਕਾਰ ਨੇ ਕੱਟ ਕਰਤੀ ਸੀਗੀ ਜਾਂ ਹੁਣ ਆ ਕੇ ਕੋਈ ਕਣਕ ਦੇ ਵਿੱਚ ਜਿਹੜਾ ਕੱਟ ਲੱਗਾ ਜੀ?
congress ਸਰਕਾਰ ਦੇ ਵੇਲੇ ਤਾਂ ਤੀਹ ਕਿਲੋ ਮਿਲਦੀ ਰਹੀ ਹੈ ਔਰ ਜਿਹੜੀ ਹੁਣ ਮੌਜੂਦਾ ਸਰਕਾਰ ਹੈ ਇਹ ਤੀਹ ਕਿਲੋ ਤੋਂ ਕੱਟ ਕੇ ਤੇ ਪੰਜ ਕਿਲੋ ਕਰ ਦਿੱਤੀ ਗਈ ਹੈ। ਜਿਹੜੇ ਨੀਲੇ ਕਾਰਡ congress party ਦੇ ਵੇਲੇ ਅਸੀਂ ਬਣਾਏ ਸੀਗੇ, ਉਹ ਇਹਨਾਂ ਨੇ ਜਿਹੜੇ ਆ ਕੱਟ ਕੇ ਤੇ ਅੱਧੇ ਕਰ ਦਿੱਤੇ ਆ ਪਿੰਡਾਂ ਦੇ ਵਿੱਚ, ਔਰ ਲੋਕ ਜਿਹੜੇ ਪਰੇਸ਼ਾਨ ਹੈ।
ਉਹ ਉਹਦੇ ਵਿੱਚ ਇਹ ਵੀ ਸੁਣਿਆ, ਇੱਕ ਮੈਂ ਤੁਹਾਡਾ ਕ੍ਰਾਸ ਕੁਐਸਚਨ ਹੈ ਜੀ, ਉਹ ਕਹਿੰਦੇ ਜੀ ਆਪਣਿਆਂ ਦੇ ਬਣਾਏ ਸੀਗੇ, ਗਲਤ ਬਣੇ ਸੀਗੇ, ਇਸ ਤਰ੍ਹਾਂ ਦੀ ਵੀ ਕੋਈ ਗੱਲ ਸੀਗੀ?
ਦੇਖੋ, ਕਹਿੰਦੇ ਆ ਵੀ ਹਾਥੀ ਕੇ ਦਾੰਤ ਖਾਨੇ ਕੋ ਔਰ ਤੇ ਦਿਖਾਨੇ ਕੋ ਔਰ। ਜਦੋਂ ਤੱਕ ਤੇ ਇਹਨਾਂ ਨੂੰ ਵੋਟਾਂ ਦੀ ਜ਼ਰੂਰਤ ਸੀ punjab ਦੇ ਲੋਕਾਂ ਦੀ, ਉਦੋਂ ਤੱਕ ਤੇ ਸਰਕਾਰ ਨੇ ਅਜਿਹੀ ਕੋਈ ਗੱਲ ਕੀਤੀ ਨਹੀਂ। ਹੁਣ ਜਦੋਂ ਸਰਕਾਰ ਬਣ ਗਈ ਹੈ, ਉਦੋਂ ਹਜ਼ਾਰ ਰੁਪਏ ਦੇ ਮੁੱਦੇ ਤੇ ਜਿਹੜਾ ਪੈਸੇ ਉਹ ਮਾਤਾਵਾਂ ਭੈਣਾਂ ਨੂੰ ਉਹ ਵੀ ਦੇਣ ਤੋਂ ਭੱਜਦੇ ਪਏ ਆ। ਕਣਕ ਦਾ ਕੋਟਾ ਵੀ ਕੱਟ ਦਿੱਤਾ, ਨੀਲੇ ਕਾਰਡ ਵੀ ਕੱਟ ਦਿੱਤੇ ਗਏ। ਜਿਹੜੀ ਇਹਨਾਂ ਨੇ ਕਿਹਾ ਸੀਗਾ ਵੀ ਪੈਨਸ਼ਨ ਅਸੀਂ ਪੰਦਰਾਂ ਸੌ ਤੋਂ ਵਧਾ ਕੇ ਢਾਈ ਹਜ਼ਾਰ ਰੁਪਇਆ ਕਰਨੀ ਹੈ, ਅੱਜ ਉਹਨਾਂ ਅੱਜ ਤਮਾਮ ਸਾਰੇ ਵਾਅਦਿਆਂ ਤੋਂ ਭੱਜਦੀ ਨਜ਼ਰ ਆ ਰਹੀ ਹੈ punjab ਸਰਕਾਰ। ਔਰ ਲੋਕ ਆਪ ਦਾ ਮਨ ਬਣਾ ਚੁੱਕੇ ਆ ਕਿ ਪਹਿਲੀ ਤਰੀਕ ਦਾ ਇੰਤਜ਼ਾਰ ਕਰ ਰਹੇ ਹੈ ਔਰ ਪਹਿਲੀ ਜੂਨ ਨੂੰ ਇਹਨਾਂ ਨੇ ਜਿਹੜਾ ਕਮਰ ਕੱਸੇ ਕਰਕੇ congress ਦਾ ਚੋਣ ਨਿਸ਼ਾਨ ਪੰਜਾ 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 ਪੰਜਾ, ਫਿਰ ਸਾਰੇ ਪਾਸੇ ਪੰਜਾ ਹੀ ਚੱਲੇਗੀ।
ਡੈਨੀ ਜੀ, ਮੈਂ ਆਖਰੀ ਸਵਾਲ ਤੁਹਾਡੇ ਕੋਲ ਜਾਣਾ, ਤੁਹਾਡੀ ਕੰਪੇਨ ਚੱਲ ਰਹੀ ਹੈ। ਕੁਲਬੀਰ ਸਿੰਘ ਜੀਰਾ ਜੀ ਨੇ, ਪੰਥਕ ਪਰਿਵਾਰ ਆ, ਇਹਨਾਂ ਦੇ ਫਾਦਰ ਸਾਹਿਬ ਵੀ ਵਜ਼ੀਰ ਵੀ ਰਹੇ, ਵਿਧਾਇਕ ਵੀ ਰਹੇ। ਵਿਰਸਾ ਸਿੰਘ ਵਲਟੋਹਾ ਜੀ ਨੇ, ਉਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਚੋਂ ਮੰਨਾ ਜੀ ਨੇ ਤੇ ਆਮ ਆਦਮੀ ਪਾਰਟੀ ਲਾਲਜੀਤ ਸਿੰਘ ਭੁੱਲਰ ਨੇ।
ਕੁਲਬੀਰ ਸਿੰਘ ਜੀਰਾ ਨੂੰ ਲੋਕ ਕਿਉਂ ਵੋਟ ਪਾਉਣ? ਤੁਸੀਂ ਕੀ ਲੋਕਾਂ ਨੂੰ ਕਹਿ ਰਹੇ ਜੀ? ਕਿਉਂਕਿ ਲਾਲਜੀਤ ਭੁੱਲਰ ਹੁਣੀ ਕਹਿ ਰਹੇ ਆ ਜੀ ਅਸੀਂ ਕੈਬਨਿਟ ਮਿਨਿਸਟਰ ਹਾਂ, ਸਾਡੀ ਸਰਕਾਰ ਹੈ, ਅਸੀਂ ਲੋਕਾਂ ਦੀ ਮਦਦ ਕਰ ਸਕਦੇ। ਕੁਲਬੀਰ ਸਿੰਘ ਜ਼ੀਰਾ ਨੂੰ ਕਿਉਂ ਲੋਕ ਵੋਟ ਪਾਉਣ, ਇਹ ਤੁਹਾਡੇ ਕੋਲ ਜਾਣਨਾ ਚਾਹੁੰਦੇ ਜੀ।
ਸਰਦਾਰ ਕੁਲਬੀਰ ਸਿੰਘ ਜ਼ੀਰਾ ਇੱਕ ਨੌਜਵਾਨ ਨੇ, ਪੜ੍ਹੇ ਲਿਖੇ ਪਰਿਵਾਰ ਚੋਂ, ਪੰਥਕ ਪਰਿਵਾਰ ਦੇ ਵਿੱਚੋਂ ਨੇ, ਇੱਕ ਅਗਾਂਹ ਵਧੂ, ਹਿੰਮਤੀ ਤੇ ਉਤਸ਼ਾਹੀ ਨੌਜਵਾਨ ਨੇ, ਜਿਨ੍ਹਾਂ ਨੂੰ ਪਤਾ ਕਿ ਨੌਜਵਾਨਾਂ ਦੀ ਸਮੱਸਿਆਵਾਂ ਕੀ ਹੈ, ਤਕਲੀਫ ਕੀ ਹੈ, ਦਰਦ ਕੀ ਹੈ, ਪੀੜਾ ਕੀ ਹੈ। ਪਹਿਲੀ ਗੱਲ। ਦੂਸਰਾ, ਮੈਂ ਜਿਹੜੀ ਸਰਦਾਰ ਕੁਲਬੀਰ ਸਿੰਘ ਜ਼ੀਰਾ ਦੀ ਸੋਚ ਨੂੰ ਇਸ ਗੱਲ ਦੀ ਮੈਂ ਦਾਦ ਦੇਣਾ ਚਾਹੁੰਦਾ ਕਿ ਇਹ ਜਿਹੜਾ ਬਾਰਡਰ ਦੀ ਬੈਲਟ ਹੈ, ਜਿੱਥੋਂ ਇਹ ਚੋਣ ਲੜ ਰਹੇ ਹੈ, ਬਾਰਡਰ ਦੇ ਬੈਲਟ ਦੇ ਲੋਕਾਂ ਦੀਆਂ ਬੜੀਆਂ ਗੰਭੀਰ ਸਮੱਸਿਆਵਾਂ ਨੇ। ਮੈਨੂੰ ਇਹਨਾਂ ਦੇ ਨਾਲ ਬੈਠਣ ਦਾ ਮੌਕਾ ਮਿਲਿਆ ਔਰ ਇਹਨਾਂ ਨੇ ਆਪਣੀ ਸੋਚ ਜਿਹੜੀ ਉਹ ਜ਼ਾਹਰ ਕੀਤੀ। ਮੈਂ ਕਿਹਾ ਜੀ ਜ਼ੀਰਾ ਸਾਹਿਬ, ਆਪਾਂ ਫਿਰ ਮੈਨੀਫੈਸਟੋ ਵਾਸਤੇ ਕੀ ਕਰਨ ਜਾ ਰਹੇ ਹਾਂ? ਇਹਨਾਂ ਨੇ ਕਿਹਾ ਕਿ ਅਸੀਂ ਮੈਂ ਬਣਨ ਤੋਂ ਬਾਅਦ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਭ ਤੋਂ ਪਹਿਲਾ ਮੁੱਦਾ ਇਹ ਚੁੱਕਣਾ ਹੈ ਕਿ ਜਿਹੜੇ ਬਾਰਡਰ ਬੈਲਟ ਦੇ ਨੌਜਵਾਨ ਬੇਰੁਜ਼ਗਾਰ ਬੱਚੇ ਨੇ, ਇਹਨਾਂ ਵਾਸਤੇ ਤੁਸੀਂ ਜਿਹੜੀ ਸਰਕਾਰੀ ਨੌਕਰੀਆਂ ਨੇ ਉਹਨਾਂ ਦੇ ਵਿੱਚ ਪੰਜ ਪਰਸੈਂਟ ਜਿਹੜਾ ਕੋਟਾ ਹੈ ਉਹਨਾਂ ਨੌਕਰੀਆਂ 'ਚ ਬਾਰਡਰ ਬੈਲਟ ਦੇ ਬੱਚਿਆਂ ਨੂੰ ਜਿਹੜੀ ਆ ਪਹਿਲ ਦਿੱਤੀ ਜਾਵੇ, ਕੋਟਾ ਜਿਹੜਾ ਉਹ ਤੈਅ ਕੀਤਾ ਜਾਵੇ। ਦੂਸਰਾ, ਇਹ ਕੁਲਬੀਰ ਸਿੰਘ ਜ਼ੀਰਾ ਜੀ ਕਹਿੰਦੇ ਆ ਵੀ ਜਿਸ ਤਰੀਕੇ ਦੇ ਨਾਲ ਇੱਥੇ ਪਾਕਿਸਤਾਨ ਦੇ ਪਰਲੇ ਪਾਰ ਤੋਂ ਬਾਰਡਰ ਤੋਂ ਡਰੋਨ ਆਉਂਦੇ ਆ, ਹਥਿਆਰ ਆਉਂਦੇ ਆ, ਨਸ਼ਾ ਆਉਂਦਾ, ਔਰ ਅੱਜ ਨਸ਼ੇ ਦੀ ਮਾਰ ਦੇ ਹੇਠਾਂ ਇਹ ਬਾਰਡਰ ਦੀ ਬੈਲਟ ਦੇ ਜਿਹੜੇ ਨੌਜਵਾਨ ਬਹੁਤ ਵੱਡੇ ਪੱਧਰ ਤੇ, ਇਹਨਾਂ ਨੂੰ ਨੌਜਵਾਨ ਵਰਗ ਨੂੰ ਜਿਹੜਾ ਆ ਇਸ ਪਾਸਿਓਂ ਧਿਆਨ ਕੱਢ ਕੇ ਤੇ ਖੇਡ ਜਗਤ ਵੱਲ ਉਤਸ਼ਾਹਿਤ ਕਰਨ ਵਾਸਤੇ, ਉਹਨੂੰ ਖੇਡ ਮੈਦਾਨ ਨੂੰ ਹੋਰ ਪ੍ਰਫੁੱਲਿਤ ਕਰਨ ਵਾਸਤੇ ਇਹ ਕਹਿ ਰਿਹਾ ਕਿ ਮੈਂ ਦੋ ਵੱਡੇ ਇੰਟਰਨੈਸ਼ਨਲ ਸਟੇਡੀਅਮ ਜਿਹੜੇ ਆ ਉਹ ਆਪਣੇ ਇਸ ਬਾਰਡਰ ਬੈਲਟ ਦੇ ਏਰੀਏ ਵਾਸਤੇ ਮਨਜ਼ੂਰ ਕਰਕੇ ਲੈ ਕੇ ਆਵਾਂਗਾ, ਤਾਂ ਜੋ ਜਿਹੜੇ ਨੌਜਵਾਨ ਬੱਚੇ ਜਿਹੜੇ ਭੁੱਲੇ ਭਟਕੇ ਜਿਹੜੇ ਆ ਨੌਜਵਾਨ ਗਲਤ ਰਸਤਿਆਂ ਤੇ ਪਏ ਆ, ਉਹਨਾਂ ਨੂੰ ਉਤਸ਼ਾਹਿਤ ਕਰਕੇ ਤੇ ਖੇਡ ਜਗਤ ਵਾਲੇ ਪਾਸੇ ਮੋੜਿਆ ਜਾਵੇ। ਫਿਰ ਇਹ ਕੁਲਬੀਰ ਸਿੰਘ ਜ਼ੀਰਾ ਕਹਿੰਦੇ ਆ ਕਿ ਜਿਵੇਂ ਅੱਜ ਤੱਕ, ਜਿਵੇਂ ਹੁਣ ਅੱਜ ਬੱਚੇ ਨੌਜਵਾਨ ਕਿਸੇ ਬਾਲੀਵੁੱਡ ਇੰਡਸਟਰੀ ਵੱਲ ਜਾਂਦੇ ਆ, ਸਿੰਗਰ ਵਾਲੀ ਇੰਡਸਟਰੀ 'ਚ ਜਾਂਦੇ ਆ, ਪੰਜਾਬੀ ਜਿਹੜੀ ਮੂਵੀ ਇੰਡਸਟਰੀ ਉਹਦੇ 'ਚ ਜਾਂਦੇ ਆ, ਇਹਨਾਂ ਦੀ ਸੋਚ ਇਹ ਦੇਖਣ ਨੂੰ ਮਿਲੀ ਹੈ ਕਿ ਬੱਚਿਆਂ ਨੂੰ ਅੱਜ ਚੰਗੇ ਕਾਰਜ ਵਾਸਤੇ ਲਾਉਣ ਵਾਸਤੇ ਬਾਅਦ ਕੋਈ ਨਾ ਕੋਈ ਚੰਗਾ ਜਿਹੜਾ ਮੀਡੀਆ ਨਾਲ ਔਰ ਚੰਗੀ ਜਿਹੜੀ ਕੋਈ ਇੰਡਸਟਰੀ ਨਾਲ ਜਿਹੜਾ ਰਿਲੇਟਡ ਹੈ, ਉਹ ਅਸੀਂ ਇੱਕ ਸੈਂਟਰ ਇੱਥੇ ਹੱਬ ਬਣਾਵਾਂਗੇ, ਜਿਹਦੇ ਨਾਲ ਬੱਚੇ ਆਪਣਾ ਜਿਹੜਾ ਭਵਿੱਖ ਉਧਰਲੇ ਪਾਸੇ ਵੀ ਪੰਜਾਬ ਦੇ ਲੋਕ ਜਿਹੜੇ ਆ ਚੰਗੇ ਕਾਰਜਾਂ ਵਾਲੇ। ਸੋ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਮੈਨੂੰ ਲੱਗ ਰਿਹਾ ਵੀ ਜਿਹੜੇ ਲੋਕ ਹੈ ਉਹ ਖਡੂਰ ਸਾਹਿਬ ਦੀ ਪਾਰਲੀਮੈਂਟ ਸੀਟ ਤੋਂ ਜ਼ੀਰਾ ਸਾਹਿਬ ਦੇ ਹੱਕ ਦੇ ਵਿੱਚ ਜਿਹੜਾ ਮਨ ਬਣਾ ਚੁੱਕੇ ਹੈ।
ਜਿਹੜੀ ਨੌਜਵਾਨਾਂ ਦੀ ਤੁਹਾਡੀ ਟੀਮ ਹੈ, ਜਿਹੜੀ ਨਸ਼ਿਆਂ ਦਾ ਇੱਕ ਗੱਲ ਕਰ ਰਹੇ ਨੇ, ਕਿਉਂਕਿ ਵੱਡਾ ਮੁੱਦਾ ਨਸ਼ਿਆਂ ਦਾ ਉਠਾਇਆ ਗਿਆ ਸੀ, ਉਹਦੇ ਉੱਤੇ ਵੀ ਕਿਹਾ ਕਿ ਠੋਕ ਕੇ ਕੰਮ ਕੀਤਾ ਜਾਣਾ, ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਲ ਆਇਡੈਂਟੀਫਾਈ ਨਾ ਕੀਤਾ ਜਾਵੇ, ਡਰੋਨ ਘੱਲਣ ਨੂੰ ਸਾਡਾ ਬਾਰਡਰ ਨਹੀਂ ਚਾਹੀਦਾ। ਇਸ ਤੇ ਤੁਸੀਂ
ਜੀ? ਔਰ ਬਾਰਡਰ ਦਾ ਜਿਹੜਾ ਆਪਣਾ ਜਿਹੜਾ ਮਾਝੇ ਦਾ ਬਾਰਡਰ ਹੈ ਸਾਡਾ, ਇਹਦਾ ਇਹ ਵੀ ਗੱਲ ਆਪਣੇ ਭਾਸ਼ਣਾਂ 'ਚ ਬੋਲਦੇ ਆ ਕਿ ਅਸੀਂ ਬਾਰਡਰ ਵੀ ਖੁਲਵਾਉਣ ਦੀ ਗੱਲ ਕਰਾਂਗੇ, ਤਾਂ ਜੋ ਜੋ ਬਾਰਡਰ ਖੁੱਲੇਗਾ ਤੇ ਵਪਾਰ ਜਿਹੜਾ ਹੋਰ ਪ੍ਰਫੁੱਲਿਤ ਹੋਏਗਾ ਤੇ ਜਿਹੜੀ ਖੁਸ਼ਹਾਲੀ ਹੈ ਤੇ ਤਰੱਕੀ ਆਏਗੀ। ਇਹ ਤਮਾਮ ਗੱਲਾਂ ਨੂੰ ਸੋਚ ਨੂੰ ਲੈ ਕੇ ਮੈਂ ਸਮਝਦਾ ਵੀ ਕੁਲਬੀਰ ਸਿੰਘ ਜ਼ੀਰਾ ਨੂੰ ਅੱਜ ਜਿਹੜੇ ਲੋਕ ਹੈ ਉਹ ਆਪਣਾ ਇਹਨਾਂ ਨੂੰ ਇੱਥੋਂ ਜੇਤੂ ਉਮੀਦਵਾਰ ਦੇ ਰੂਪ ਦੇ ਵਿੱਚ ਦੇਖ ਰਿਹਾ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਠੀਕ ਇਹੋ ਉਮੀਦਵਾਰ ਆ ਜਿਹੜਾ ਸਾਡੀ ਯੋਗ ਅਗਵਾਈ ਕਰ ਸਕਦਾ।
ਕਿੰਨੀ ਲੀਡ ਹੈ ਤੁਹਾਡੇ ਹਲਕੇ ਦੀ ਮੰਨ ਕੇ ਜੀਰਾ ਸਾਹਿਬ? ਮੱਖਣਮੰਡੀ ਪਿੰਡ ਦੇ ਵਿੱਚ ਤੇ ਇੱਕ ਅਸੀਂ ਵੇਖਿਆ ਪਿੰਡ 'ਚ ਕਹਿ ਰਹੇ ਸੀ ਕਿ ਸਾਰੀ ਲੀਡ ਹੀ ਵਨ ਸਾਈਡਡ ਹੀ ਹੋਏਗਾ, ਤੁਸੀਂ ਕੀ ਦਾਅਵਾ ਕਰ ਰਹੇ ਹੋ, ਤੁਹਾਡੇ ਪਿੰਡ ਕਿੰਨੀ ਲੀਡ ਰਹੇਗੀ?
ਉਹ ਸਚਿਨ ਤੇਂਦੁਲਕਰ ਨੂੰ ਨਾ ਉਦੋਂ ਕਿਸੇ ਨੇ ਇਹ ਗੱਲ ਪੁੱਛ ਲਈ ਸੀ ਵੀ ਤੁਸੀਂ ਫਿਰ ਉਹ ਤੁਹਾਨੂੰ ਜਿਹੜੇ ਬੋਲਰ ਨੇ ਉਹ ਕੀ ਫਿਰ ਤੁਹਾਡੇ ਬਾਰੇ ਤੇ ਆਹ ਕਹਿ ਰਿਹਾ ਵੀ he is just another ordinary batsman, ਤੇ ਸਚਿਨ ਤੇਂਦੁਲਕਰ ਦਾ ਫਿਰ ਉਦੋਂ ਜਵਾਬ ਸੀਗਾ ਕਿ I will not speak, my bat will speak. ਸੋ ਹੁਣ ਚਾਰ ਜੂਨ ਆਉਣ ਦਿਓ, ਇਹ ਨਤੀਜੇ ਦੱਸਣਗੇ ਵੀ ਜੀਰਾ ਸਾਹਿਬ ਦੇ ਜੋ ਡੱਬੇ ਭਰੇ ਨਿਕਲ ਕੇ ਆਏ ਤੇ ਉਹ ਸ਼ਾਨਦਾਰ ਨਤੀਜਾ ਹੀ ਤੁਹਾਨੂੰ ਦੱਸੂ ਵੀ ਕਿੰਨੀਆਂ ਵੋਟਾਂ ਇੱਥੋਂ ਜੰਡਿਆਲੇ ਚੋਂ ਨਿਕਲਦੀਆਂ ਨੇ। ਬਹੁਤ ਬਹੁਤ ਧੰਨਵਾਦ।
Thank you ਜੀ। ਦਾ ਸੁਖਵਿੰਦਰ ਸਿੰਘ Danny Bandala Kulbir Singh ਜੀਰਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਅੱਜ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇਕੱਠੇ ਪ੍ਰਚਾਰ ਕਰ ਰਹੇ ਨੇ, ਤਾਂ ਉਹਨਾਂ ਦਾ ਦਾਅਵਾ ਹੈ ਕਿ ਡੱਬੇ ਬੋਲਣਗੇ ਕਿ ਜਿਹੜਾ ਉਹ ਕਿੰਨੀਆਂ ਵੋਟਾਂ ਦੇ ਨਾਲ ਜਿੱਤ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਬ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।